ਆਦਰਸ਼ ਕੁਮਾਰ ਹੈ। ਸਾਡੀ ਸ਼ਰਮਾ ਟੀ ਸਟਾਲ ਦੇ ਅ, ਨਾਂ ਤੇ ਅੰਦਰ ਇੱਕ ਦੁਕਾਨ ਹੈਗੀ ਆ। ਮੇਰੇ ਨਾਲ ਪੰਕਜ ਜੀ ਖਲੋਤੇ ਨੇ। ਇਹਨਾਂ ਦੀ ਆ ਬਾਹਰ ਜਿਹੜੀ ਦੁਕਾਨ ਹੈਗੀ ਆ, ਰੈਡੀਮੇਡ ਦੀ ਹੈ ਤੇ ਤਾਲਾ ਦੀ ਹੈ, ਸ਼ਰਮਾ ਤਾਲਾ ਸਟੋਰ ਤੇ ਸ਼ਰਮਾ ਰੈਡੀਮੇਡ। ਇਹ ਬਿਲਡਿੰਗ ਜੀ ਘੱਟੋ ਘੱਟ ਅਠਾਰਾਂ ਸੌ ਨੱਬੇ ਦੀ ਬਣੀ ਹੋਈ ਹੈ ਔਰ ਬੜੀ ਦੇਰ ਦਾ ਅਸੀਂ ਘੱਟੋ ਘੱਟ ਤਾਂ ਪੰਦਰਾਂ ਸਾਲ ਹੋ ਗਏ ਆ ਸਾਨੂੰ ਪ੍ਰਸ਼ਾਸਨ ਦਾ ਮਗਰ ਦੌੜ ਲਾਉਂਦੇ ਵੀ ਇਸ ਬਿਲਡਿੰਗ ਨੂੰ ਡਿਸਟਰੋਏ ਕਰੋ, ਡਿਸਟਰੋਏ ਕਰੋ। ਤਿੰਨ ਚਾਰ ਵਾਰੀ ਐਪਲੀਕੇਸ਼ਨ ਚੱਲ ਗਈਆਂ ਨੇ। ਦੋ ਹਜ਼ਾਰ ਅੱਠ ਵਿੱਚ ਗਈ, ਦੋ ਹਜ਼ਾਰ ਦਸ ਵਿੱਚ ਗਈ, ਦੋ ਹਜ਼ਾਰ ਪੰਦਰਾਂ ਚ ਗਈ, ਆਹ ਹੁਣ ਲੇਟੈਸਟ ਜਿਹੜੀ ਹੈ ਦੋ ਹਜ਼ਾਰ ਪੱਚੀ ਚ ਫਿਰ ਏਡੀਸੀ ਸਾਹਿਬ, ਡੀਸੀ ਸਾਹਿਬ ਨੂੰ ਦੇ ਕੇ ਆਏ ਆ। ਪਰ ਇਹ ਆ ਵੀ ਸੁਣਵਾਈ ਸੁਣਵਾਈ ਕੋਈ ਨਹੀਂ ਹੋ ਰਹੀ ਸਾਡੀ, ਸੁਣਵਾਈ ਕੋਈ ਨਹੀਂ ਹੋ ਰਹੀ। ਸੁਣਵਾਈ ਅਸੀਂ ਕਹਿੰਦੇ ਆ ਵੀ ਇਹ ਜਾਨੀ ਮਾਲੀ ਜਿਹੜਾ ਨੁਕਸਾਨ ਹੋਣ ਤੋਂ ਬਚੇ। ਜੇ ਇਹ ਬਿਲਡਿੰਗ ਐਦਾਂ ਹੀ ਖੜੀ ਰਹੀ, ਐਦਾਂ ਹੀ ਇਹਦਾ ਹਿਸਾਬ ਰਿਹਾ ਬਿਲਡਿੰਗ ਦਾ, ਜੋ ਮੌਸਮ ਦੇ ਰਿਗਾਰਡਿੰਗ ਮੈਂ ਗੱਲ ਕਰ ਰਿਹਾ ਕਿ ਇਸ ਇੱਥੇ ਫਿਰ ਜਾਨੀ ਮਾਲੀ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ।
ਪੰਦਰਾਂ ਦਿਨ ਪਹਿਲੇ ਵੀ ਡਿੱਗੀ ਸੀ। ਪ੍ਰਾਈਵੇਟ ਬਿਲਡਿੰਗ ਹੈ, ਕਿਸੇ ਪ੍ਰਾਈਵੇਟ ਪ੍ਰਾਪਰਟੀ ਹੈ?
ਹਾਂਜੀ ਹਾਂਜੀ, ਇਹ
ਤੇ ਉਹਦੇ ਉਹਦੇ ਮਾਲਕ ਨੂੰ ਕਿਉਂ ਨਹੀਂ ਕਹਿੰਦੇ ਵੀ ਇਹਨੂੰ ਡਿਗਾ ਕੇ ਕੁਝ ਕੀਤਾ ਜਾਏ ਨਵਾਂ?
ਮਾਲਕ ਹੀ ਆ ਜੀ, ਮਾਲਕ ਹੀ ਆ, ਅਸੀਂ ਆਪ ਹੀ ਦੇ ਕੇ ਆਏ ਆ।
ਅਸੀਂ ਖੁਦ ਦੇ
ਅਸੀਂ ਖੁਦ ਦੇ ਕੇ ਆਏ ਆ। ਆਹ ਆਪਣੇ ਚਾਚਾ ਜੀ ਨੇ ਸਾਡੇ।
ਤੇ ਕੀ ਇਜਾਜ਼ਤ ਨਹੀਂ ਮਿਲ ਰਹੀ ਇਹਨੂੰ?
ਅਸੀਂ ਇਹਨਾਂ ਨੂੰ ਕਿਹਾ ਵੀ ਅਨਸੇਫ ਬਿਲਡਿੰਗ ਦਾ ਸਾਨੂੰ ਸਰਟੀਫਿਕੇਟ ਦਿਓ।
ਹਾਂ।
ਅਸੀਂ ਪੀਡਬਲਯੂਡੀ ਨੂੰ ਪਹਿਲਾਂ ਹੁਣ ਵੀ ਮਿਲ ਗਏ ਆ, ਪਰ ਉਹ ਕਹਿੰਦੇ ਵੀ ਸਾਡਾ ਇਹਦੇ 'ਚ ਕੋਈ ਰੋਲ ਨਹੀਂ, ਇਹ ਤਾਂ ਕਮੇਟੀ ਵਾਲਾ ਦਾ ਕੰਮ ਹੈ। ਸਾਨੂੰ ਤੇ ਇਹ ਸਮਝ ਲੱਗਦੀ ਵੀ ਕਮੇਟੀ ਵਾਲਿਆਂ ਨੂੰ ਵੀ ਲਿਖਿਆ ਗਿਆ ਵੱਖਰਾ।
ਉਹ ਕਮੇਟੀ ਵਾਲਿਆਂ ਨੂੰ ਲਿਖਿਆ। ਦੋ ਹਜ਼ਾਰ ਇੱਕੀ।
ਮਾਲਕ ਡਿਗਾਉਣ ਨੂੰ ਤਿਆਰ ਹੈ ਇਹਦੇ?
ਬਿਲਕੁਲ ਤਿਆਰ ਹੈ।
ਪ੍ਰਸ਼ਾਸਨ ਵੱਲੋਂ ਸਹਿਯੋਗ ਨਹੀਂ ਮਿਲ ਰਿਹਾ?
ਹਾਂਜੀ, ਪ੍ਰਸ਼ਾਸਨ ਦਾ ਯੋਗ ਚਾਹੀਦਾ ਸਾਨੂੰ, ਸਹਿਯੋਗ ਚਾਹੀਦਾ ਵਾ ਸਾਨੂੰ, ਅਸੀਂ ਤਿਆਰ ਹਾਂ।
ਠੀਕ।